ਪੰਜਾਬ ਸਰਕਾਰ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਦਾ ਫੈਸਲਾ ਹੈ ਕਿ ਨਸ਼ੇ ਨੂੰ ਪੰਜਾਬ ਤੋਂ ਖਤਮ ਕਰਨਾ ਤੇ ਮੁੜ ਤੋਂ ਪੰਜਾਬ ਨੂੰ ਜਿਹੜਾ ਹੈ ਰੰਗਲਾ ਪੰਜਾਬ ਬਣਾਉਣਾ ਹੈ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਜਿਹਦੇ ਚੱਲਦੇ ਲਗਾਤਾਰ ਪੰਜਾਬ ਦੇ ਵਿੱਚ ਕਾਰਵਾਈਆਂ ਵੀ ਹੋ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹਦੇ ਤਹਿਤ ਜਿਹੜਾ ਹੈ ਅੱਜ ਮੋਹਾਲੀ ਦੇ ਵਿੱਚ ਜਿਹੜਾ ਹੈ ਇੱਕ ਮਕਾਨ ਨੂੰ ਜਿਹੜਾ ਹੈ ਤੋੜਿਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਸ਼ਾ ਤਸਕਰ ਹੈ ਜਿਹਦਾ ਮਕਾਨ ਜਿਹੜਾ ਹੈ ਬਿਲਕੁਲ ਤੋੜਿਆ ਜਾ ਰਿਹਾ ਹੈ। ਸਰ, ਇੱਕ ਛੋਟੀ ਜਿਹੀ ਬਾਈਟ ਕਰਨੀ ਹੈ। ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹਦੇ ਤਹਿਤ ਜਿਹੜਾ ਹੈ ਅੱਜ ਮੋਹਾਲੀ ਦੇ ਵਿੱਚ ਜਿਹੜਾ ਹੈ ਇੱਕ ਮਕਾਨ ਨੂੰ ਜਿਹੜਾ ਹੈ ਤੋੜਿਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਸ਼ਾ ਤਸਕਰ ਹੈ ਜਿਹਦਾ ਮਕਾਨ ਜਿਹੜਾ ਹੈ ਬਿਲਕੁਲ ਤੋੜਿਆ ਜਾ ਰਿਹਾ ਹੈ। ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਜਿਹਦੇ ਚੱਲਦੇ ਲਗਾਤਾਰ ਪੰਜਾਬ ਦੇ ਵਿੱਚ ਕਾਰਵਾਈਆਂ ਵੀ ਹੋ ਰਹੀਆਂ ਨੇ। ਚਾਹੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਜਿਹੜੇ ਨੇ ਸਾਫ਼ ਤੌਰ ਤੇ ਦਿਸ਼ਾ ਨਿਰਦੇਸ਼ ਜਿਹੜੇ ਨੇ ਸੀਨੀਅਰ ਅਧਿਕਾਰੀਆਂ ਨੂੰ ਦਿੱਤੇ ਗਏ ਨੇ ਕਿ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜੋ ਵੀ ਵਿਅਕਤੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੀਨ ਹੈ, ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਵੇਗੀ, ਜਾਂ ਨਾਲ ਹੀ ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਹੈ ਇਸ ਨਸ਼ੇ ਦੇ ਕਾਰੋਬਾਰ ਨਸ਼ੇ ਦੀ ਕਮਾਈ ਤੋਂ ਜਿਹੜੀ ਹੈ ਬਣਾਈ ਹੈ, ਉਸ ਪ੍ਰਾਪਰਟੀ ਨੂੰ ਜਿਹੜਾ ਹੈ ਬਿਲਕੁਲ ਤੋੜਿਆ ਜਾਵੇਗਾ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਕਾਰਵਾਈਆਂ ਜਿਹੜੀਆਂ ਨੇ ਬਿਲਕੁਲ ਦੇਖਣ ਨੂੰ ਮਿਲੀਆਂ, ਚਾਹੇ ਅਸੀਂ ਪਟਿਆਲੇ ਦੀ ਗੱਲ ਕਰੀਏ, ਚਾਹੇ ਲੁਧਿਆਣੇ ਦੀ ਗੱਲ ਕਰੀਏ, ਚਾਹੇ ਪੰਜਾਬ ਦੇ ਵੱਖ ਜਗ੍ਹਾ ਦੀ ਗੱਲ ਕਰੀਏ, ਉੱਥੇ ਜਿਹੜੀ ਹੈ ਵੱਡੀ ਕਾਰਵਾਈਆਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ। ਅੱਜ ਅਗਰ ਮੋਹਾਲੀ ਦੀ ਗੱਲ ਕਰੀਏ ਤੇ ਮੋਹਾਲੀ ਦੇ ਵਿੱਚ ਵੀ ਜਿਹੜੀ ਹੈ ਕਾਰਵਾਈ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਬਿਲਕੁਲ ਮਕਾਨ ਜਿਹੜਾ ਹੈ ਤੋੜਿਆ ਜਾ ਰਿਹਾ ਹੈ। ਭਰੋਸੇਮੰਦ ਸੂਤਰਾਂ ਦੀ ਗੱਲ ਕਰੀਏ ਤੇ ਚਿੱਟੇ ਦੇ ਕਾਰੋਬਾਰ ਦੇ ਵੀ ਜਿਹੜਾ ਹੈ ਵਿਅਕਤੀ ਜਿਹੜਾ ਸੀਗਾ ਲੀਨ ਸੀਗਾ। ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਇੱਥੇ ਮੌਕੇ ਤੇ ਜਿਹੜੇ ਨੇ ਮੌਜੂਦ ਨੇ। ਐਸਐਸਪੀ ਮੋਹਾਲੀ ਜਿਹੜੇ ਨੇ ਉਹ ਇੱਥੇ ਜਿਹੜੇ ਨੇ, ਗੱਲਬਾਤ ਜਿਹੜੀ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਦਿਖਾ ਰਹੇ ਹਾਂ ਕਿ ਜੀਸੀਬੀ ਜਿਹੜੀ ਹੈ ਬਿਲਕੁਲ ਜਿਹੜੀ ਹੈ ਚੱਲ ਰਹੀ ਹੈ। ਹਾਲਾਂਕਿ ਅਧਿਕਾਰੀ ਇੱਥੇ ਹੈ, ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਇੱਕ ਛੋਟੀ ਜਿਹੀ ਬਾਈਟ ਕਰਨੀ ਹੈ। ਤੇ ਬਿਲਕੁਲ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਪੀਲਾ ਪੰਜਾ ਜਿਹੜਾ ਹੈ ਬਿਲਕੁਲ ਇੱਥੇ ਜਿਹੜਾ ਇਸ ਸਮੇਂ ਚੱਲ ਰਿਹਾ ਹੈ ਤੇ ਇਸ ਵਿਅਕਤੀ ਵੱਲੋਂ ਜਿਹੜਾ ਹੈ ਨਸ਼ੇ ਦੀ ਜਿਹੜੀ ਕਮਾਈ ਸੀਗੀ, ਉਹਦੇ ਵੱਲੋਂ ਜਿਹੜੀ ਹੈ ਇਹ ਪੂਰੀ ਪ੍ਰਾਪਰਟੀ ਜਿਹੜੀ ਹੈ ਬਣਾਈ ਗਈ ਸੀਗੀ। ਤੇ ਸਾਫ਼ ਤੌਰ ਤੇ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਸੀਗੇ ਕਿ ਅਗਰ ਕੋਈ ਵੀ ਵਿਅਕਤੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੀਨ ਹੈ ਤੇ ਉਹਦੇ ਤੇ ਜਿਹੜੀ ਹੈ ਕਾਰਵਾਈ ਹੋਏਗੀ। ਕਈ ਮਾਮਲੇ ਜਿਹੜੇ ਨੇ ਪੰਜਾਬ ਦੇ ਵਿੱਚ ਬੀਤੇ ਦਿਨੀ ਜਿਹੜੇ ਨੇ ਦਰਜ ਕੀਤੇ ਗਏ ਤੇ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੀਲਾ ਪੰਜਾ ਜਿਹੜਾ ਹੈ ਇਸ ਸਮੇਂ ਚਲਾਇਆ ਜਾ ਰਿਹਾ ਹੈ ਤੇ ਜਿਹੜੀ ਇਸ ਵਿਅਕਤੀ ਦੇ ਵੱਲੋਂ ਨਸ਼ੇ ਦੀ ਕਮਾਈ ਕਰਕੇ ਜਿਹੜੀ ਵੀ ਪ੍ਰਾਪਰਟੀ ਬਣਾਈ ਗਈ ਸੀਗੀ, ਉਹਨੂੰ ਜਿਹੜਾ ਹੈ ਬਿਲਕੁਲ ਤੋੜਿਆ ਜਾ ਰਿਹਾ। ਤੇ ਬਿਲਕੁਲ ਸਾਫ਼ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਇਸ ਸਮੇਂ ਮੋਹਾਲੀ ਦੇ ਨਾਲ ਲੱਗਦੇ ਜੁਝਾਰ ਨਗਰ ਦੀ ਦਿਖਾ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਦਾ ਫੈਸਲਾ ਹੈ ਕਿ ਨਸ਼ੇ ਨੂੰ ਪੰਜਾਬ ਤੋਂ ਖਤਮ ਕਰਨਾ ਤੇ ਮੁੜ ਤੋਂ ਪੰਜਾਬ ਨੂੰ ਜਿਹੜਾ ਹੈ ਰੰਗਲਾ ਪੰਜਾਬ ਬਣਾਉਣਾ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।
ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੇ ਰਹਿਨੁਮਾਈ ਸਾਡੀ ਇੱਕ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਅੱਜ ਇੱਕ ਇੱਥੇ ਕਾਰਵਾਈ ਕੀਤੀ ਗਈ ਹੈ ਜੀ। ਇੱਕ ਨਸ਼ਾ ਸਮਗਲਰ ਹੈ ਮਲਕੀਤ ਸਿੰਘ ਤੇ ਉਹਦਾ ਬੇਟਾ ਹੈਪੀ। ਇਹਨਾਂ ਦੇ ਉੱਪਰ ਕੁੱਲ ਮਿਲਾ ਕੇ ਜਿਹੜੇ ਇੱਥੇ 12 ਪਰਚੇ ਦਰਜ ਹੈ, ਜਿਨ੍ਹਾਂ ਤੋਂ ਤਕਰੀਬਨ 5 ਪਰਚੇ ਐਨਡੀਪੀਐਸ ਦੇ, ਐਕਸਾਈਜ਼ ਦੇ, ਤੇ ਬਾਕੀ ਲੜਾਈ ਝਗੜੇ ਦੇ ਪਰਚੇ ਹੈਗੇ ਇਹਨਾਂ ਦੇ। ਇਹ ਬੜੇ ਵੱਡੇ ਲੈਵਲ ਤੇ ਪਹਿਲਾਂ ਤੋਂ ਹੀ ਨਸ਼ੇ ਦਾ ਤੇ ਸ਼ਰਾਬ ਦਾ ਕੰਮ ਕਰਦੇ ਸੀਗੇ। ਹੁਣ ਇਹਨਾਂ ਨੇ ਜਿਹੜਾ ਉਸ ਤੋਂ ਕਮਾਈ ਕੀਤੀ ਪੈਸਾ ਵਗੈਰਾ, ਉਹ ਵੀ ਸਾਰਾ ਆਪਣਾ ਇੱਥੇ ਇੱਕ ਘਰ ਬਣਾਇਆ ਹੋਇਆ ਸੀਗਾ, ਜਿਹੜਾ ਕਿ ਪੂਰੀ ਤਰ੍ਹਾਂ ਰੂਲਸ ਦੀ ਵਾਇਲੇਸ਼ਨ ਕਰਦੇ ਹੋਏ ਇੱਕ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਬਣਾਇਆ ਗਿਆ ਸੀਗਾ। ਉਹਨੂੰ ਅੱਜ ਜਿਹੜਾ ਹੈਗਾ ਘਰ ਨੂੰ ਬਿਲਕੁਲ ਤੋੜ ਦਿੱਤਾ ਗਿਆ ਜੀ।
ਤੇ ਇਹ ਇਸ ਇੱਕ ਜੋ ਮਲਕੀਤ ਸਿੰਘ ਉਹ ਬਾਹਰ ਨੇ ਤੇ ਉਹਨਾਂ ਨੂੰ ਅਰੈਸਟ ਕਿੰਨਾ ਕੁ ਸਮਾਂ ਹੋ ਸਕੇਗਾ?
ਨਹੀਂ, ਜਿਹੜੇ ਜਿਹੜੇ ਮੁਕੱਦਮਿਆਂ 'ਚ ਉਹ ਸੀਗਾ ਜੀ, ਉਹਦੇ 'ਚ ਅਰੈਸਟ ਹੋਈ ਹੋਈ ਹੈ, ਜਿਨ੍ਹਾਂ 'ਚ ਵਾਂਟਡ ਆ, ਅਸੀਂ ਜਲਦੀ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਜੀ। ਹੋਰ ਕਿਸੇ 'ਚ ਕੀ ਜ਼ਰੂਰਤ ਹੋਏਗੀ
ਸਰ, ਇੱਕ ਜਿਹੜਾ ਡਿਮੋਲਿਸ਼ ਹੈ ਕੀਤਾ ਗਿਆ ਘਰ, ਇਹ ਐਨਡੀਪੀਐਸ ਤਹਿਤ ਕਾਰਵਾਈ ਹੋਈ ਹੈ ਜਾਂ ਫਿਰ ਜੋ ਗਲਤ ਜਗ੍ਹਾ ਤੇ?
ਜੀ? ਨਹੀਂ, ਦੇਖੋ, ਕਾਰਵਾਈ ਜਿਹੜੀ ਹੈਗੀ NDPS ਦੇ ਤਹਿਤ ਕੋਈ ਇੱਦਾਂ ਦੀ ਉਹ ਨਹੀਂ ਹੈਗੀ, ਲੇਕਿਨ ਇਹ ਜਿਹੜੇ ਜਿੰਨੇ ਵੀ ਨਸ਼ਾ ਸਮਗਲਰ ਨੇ, ਇਹ ਆਪਣੇ ਇਸ ਤਰ੍ਹਾਂ ਨੂੰ ਜਿਹੜੀ ਕਾਲੀ ਕਮਾਈ ਦਾ ਹਿੱਸਾ ਹੁੰਦਾ ਉਹਦੇ 'ਚ, ਕਿਉਂਕਿ ਇਹਨਾਂ ਨੂੰ ਕੋਈ ਪਰਮਿਸ਼ਨ ਵਗੈਰਾ ਮਿਲਦੀ ਨਹੀਂ ਹੈਗੀ, ਤਾਂ ਇਹ ਸਾਰੇ ਰੂਲਸ ਨੂੰ ਵਾਇਲੇਟ ਕਰਦੇ ਹੋਏ ਆਪਣਾ ਉਹ ਕਰਦੇ ਨੇ, ਮਤਲਬ ਘਰ ਵਗੈਰਾ ਇੱਦਾਂ ਬਣਵਾ ਲੈਂਦੇ ਨੇ ਤਾਂ ਕਿ ਇਹਨਾਂ ਦਾ ਪੈਸਾ ਜਿਹੜਾ ਨਸ਼ਿਆਂ ਦੀ ਕਾਲੀ ਉਹਦੇ 'ਚੋਂ ਕਮਾਈ 'ਚੋਂ ਕੀਤਾ ਗਿਆ, ਉਹਨੂੰ ਐਡਜਸਟ ਕਰ ਸਕਣ। ਉਹਦੇ ਤਹਿਤ ਇਹ ਕਾਰਵਾਈ ਕੀਤੀ ਗਈ ਜੀ।
ਪਹਿਲਾਂ ਵੀ ਡਿਮੋਲਿਸ਼ ਹੋਏ ਨੇ ਤੇ ਹੁਣ ਵੀ ਇਹ ਡਿਮੋਲਿਸ਼ ਹੋਏ ਨੇ। ਕੀ ਲੱਗਦਾ ਹੈ ਕਿ ਜੋ ਬਾਕੀ ਔਰ ਜੋ ਨਸ਼ੇ ਦਾ ਸੌਦਾ ਕਰਦੇ ਨੇ ਜਾਂ ਸੌਦਾਗਰ ਨੇ, ਉਹਨਾਂ ਤੇ ਕਿੰਨੀ ਕੁ ਅਸਰ ਪਏਗਾ? ਕਿਉਂਕਿ ਡਰ ਇਹਨਾਂ ਨੂੰ ਹੁੰਦਾ ਨਹੀਂ ਹੈ।
ਨਹੀਂ, ਬਿਲਕੁਲ ਜੀ। ਨਹੀਂ, ਜੋ ਦੇਖੋ ਨਸ਼ਿਆਂ ਦੇ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ, ਇਹਨਾਂ ਦੇ FIR ਵੀ ਰਜਿਸਟਰ ਕਰਦੇ ਆ ਤੇ ਕਾਨੂੰਨ ਦੀ ਵੀ ਅਸੀਂ ਜਿਹੜੀ ਜਿੰਨੀ ਹੋ ਸਕਦੀ ਇਹਦੀ ਪ੍ਰਾਪਰਟੀ ਅਟੈਚ ਵੀ ਕੀਤੀ ਹੈਗੀ ਹੈ ਕਾਫੀਆਂ ਦੀ, ਤੇ ਹੁਣ ਜਿਹੜੀ ਬਣਦੀ ਕਾਰਵਾਈ ਹੋਊਗੀ, ਹੋਰ ਵੀ ਡਿਮੋਲਿਸ਼ ਕਰਨਾ ਹੈਗਾ ਜਾਂ ਅਟੈਚਮੈਂਟਸ ਕਰਨੀ ਹੈ, ਅਰੈਸਟ ਕਰਨਾ, ਉਹ ਇਦਾਂ ਹੀ ਜਾਰੀ ਰਹਿਣਗੀਆਂ ਜੀ ਅੱਗੇ ਵੀ।
ਤੇ ਮੋਹਾਲੀ 'ਚ ਕਿੰਨੇ ਕੁ ਦੀ ਲਿਸਟ ਬਣ ਚੁੱਕੀ ਹੈ, ਕਿੰਨੇ ਕੁ ਹੋਰ ਇਹੋ ਜਿਹੇ ਹੈਗੇ ਨੇ ਜਿਹਨਾਂ?
ਨਹੀਂ, ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਜੀ ਵੀ ਜਿੰਨੇ ਵੀ ਜਿਹੜੇ ਕੋਈ ਬੰਦਾ ਜਿਹੜਾ ਸਾਡੇ ਏਰੀਆ ਦਾ ਸਮਗਲਰ ਹੈਗਾ, ਵੀ ਉਹਨੇ ਅਗਰ ਪੈਸੇ ਦੀ ਇਸ ਤਰ੍ਹਾਂ ਜਿਹੜੀ ਇਨਵੈਸਟਮੈਂਟ ਕੀਤੀ ਹੋਈ ਹੈ, ਕੋਈ ਘਰ ਬਣਾ ਰਿਹਾ, ਕੋਈ ਆਪਣੀ ਬਿਲਡਿੰਗਸ ਬਣਾ ਰਿਹਾ, ਉਹਨਾਂ 'ਤੇ ਇੱਦਾਂ ਹੀ ਅਸੀਂ ਕਾਰਵਾਈ ਕਰਾਂਗੇ ਜੀ ਅੱਗੇ ਵੀ। ਠੀਕ ਹੈ ਜੀ, ਚਲੋ।